ਅੰਦਰ ਕੌਲ ਫੁੱਲ ਖਿੜ ਜਾਂਦਾ, ਭਾਵ ਬਿਲਕੁਲ ਵਿਕਾਰਾਂ ਤੋਂ ਰਹਿਤ, ਨਿੰਦਾ ਚੁਗਲੀ ਸਭ ਦੂਰ ਹੋ ਗਈ, ਆਤਮਿਕ ਆਨੰਦ ਬਣ ਗਿਆ ਤੇ ਪ੍ਰੇਮ ਦੇ ਨਾਲ ਰੱਬ ਦੇ ਚਰਨਾਂ ਦਾ ਧਿਆਨ ਜੁੜਿਆ ਰਹਿੰਦਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਮਨ ਨਿਰਮਲ ਹਰ ਰਵ ਰਿਆ, ਮਨ ਨਿਰਮਲ ਵਿਕਾਰਾਂ ਤੋਂ ਰਹਿਤ ਹੋ ਕੇ ਨਾਲ ਘੁਲਿਆ ਮਿਲਿਆ ਹੈ। ਪਾਇਆ ਦਰਗਹਿ ਮਾਨ, ਇੱਥੇ ਦਰਗਾਹ ਵਿੱਚ ਜਾ ਕੇ ਭਾਈ ਜੈ ਜੈਕਾਰ ਹੁੰਦੀ, ਕਿਉਂਕਿ ਸੁਰਖਰੂ ਹੋ ਕੇ ਆਇਆ ਨਾ। ਰੱਬ ਦਾ ਨਾਮ ਜਪ, ਕੋਈ ਵੈਰ ਵਾਲੇ ਭਾਵ ਨਹੀਂ, ਕਿਸੇ ਨਾਲ ਧੋਖਾ ਧੜੀ ਨਹੀਂ, ਕੀਤੀਆਂ, ਸੱਚ ਨੂੰ ਤੇ ਆਇਆ ਇੱਕ ਰੱਬ ਨੂੰ ਆਦਰ ਮਾਨ ਸਨਮਾਨ ਮਿਲਦਾ ਹੈ। ਸਤਿਗੁਰ ਸੇਵਨ ਆਪਣਾ ਤੇ ਵਿਰਲੇ ਸੰਸਾਰ। ਸਮਝ ਆਉਂਦਾ ਪੰਕਤੀ ਕਿ ਭਾਈ ਐਸੀ ਸਾਰੇ ਨਹੀਂ ਬਣ ਸਕਦੇ, ਬਹੁਤ ਵਿਰਲੇ ਨੇ ਸੰਸਾਰ, ਬਹੁਤ ਵਿਰਲੇ ਜਿਨ੍ਹਾਂ ਤੇ ਅਵਸਥਾ ਬਣੀ ਤਾਂ ਕੇ ਵੀ ਬਾਣੀ ਪੜ੍ਹ ਕੇ ਵੀ ਨਾਮ ਜਪ ਕੇ ਦੂਸਰਿਆਂ ਪ੍ਰਤੀ ਦਵੈਸ ਰੱਖਦਾ। ਇਸ ਮੇਰੇ ਤੋਂ ਵੱਡਾ ਕਿਉਂ, ਨਾਮ ਜਪਣਾ ਕਿਉਂ ਜਪ ਗੱਲ ਹੁੰਦੀ ਹੈ। ਇੱਥੇ ਦੇ ਭਾਈ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ, ਜਿੰਨੇ ਕਾ ਸਭ ਦਾ ਭਲਾ ਹੋਵੇ, ਤੇਰੀ ਕਿਰਪਾ। ਜੋ ਨਾਮ ਜਪਦੇ ਨੇ ਅੰਤਰਾਤਮਾ ਹਉਮੈ ਮਮਤਾ ਮਾ ਅਵਤਾਰ, ਸੱਚੇ ਗੁਰੂ ਅੰਦਰੋਂ ਹਉਮੈ ਨੂੰ ਸ਼ਬਦ ਦੇ ਰਾਹੀਂ ਮਨ ਵਸ ਆ ਜਾਂਦਾ ਹੈ। ਪਰਮ ਪਿਤਾ ਨਾਮ ਨੂੰ ਹਿਰਦੇ ਵਸਾ ਕੇ ਵਾਰ-ਵਾਰ ਸਿਮਰਨ ਸ਼ੁਕਰਾਨਾ ਕਰਦੇ ਹੋਏ ਆਤਮਿਕ ਆਨੰਦ ਮਾਣਦੇ ਨੇ ਜੀ। ਹਉ ਤਿਨ ਕੈ ਬਲਿਹਾਰਣ ਜਿਨਾ ਨਾਮੇ ਲਗਾ ਪਿਆਰ। ਮੈਂ ਉਹਨਾਂ ਦੇ ਕੁਰਬਾਨ ਸਦਕੇ ਜਾਵਾਂ, ਇਹਨਾਂ ਨੇ ਭਾਈ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਪਰਮੇਸ਼ਰ ਦੀ ਆਰਾਧਨਾ ਕੀਤੀ, ਉਹਨਾਂ ਦੇ ਪ੍ਰਤੀ ਗੁਰੂ ਮਹਾਰਾਜ ਸਦਕੇ ਕੁਰਬਾਨ ਜਾਂਦੇ ਨੇ। ਪਾ ਬਹੁਤ ਜ਼ਿਆਦਾ ਮਾਨ ਸਨਮਾਨ ਤੇ ਇੱਜ਼ਤ ਮਾਨ ਮਿਲਦਾ ਸੱਚੇ ਗੁਰਸਿੱਖਾਂ ਨੂੰ। ਗੁਰਸਿੱਖ ਪਾਪੀ ਪੀਕਤ ਪਾਏ ਸੋਈ ਸਹੀ ਸੁਖੀਏ ਚਉ ਜੁਗੀ। ਚਾਰੇ ਯੁੱਗਾਂ ਵਿੱਚ ਕੋਈ ਇਨਸਾਨ ਸੁਖੀ ਹੁੰਦਾ ਹੈ ਜਿਨ੍ਹਾਂ ਨਾਮ ਖੋਟੇ ਪਾ, ਜਿਨ੍ਹਾਂ ਦੇ ਪੱਲੇ ਨਾ ਕਦੇ ਖੋਟਾ ਹੋਣ ਵਾਲਾ ਪਰਮੇਸ਼ਰ ਦਾ ਨਾਮ ਹੁੰਦਾ ਹੈ। ਭਾਵੇਂ ਸਤਯੁਗ ਸੀ, ਤ੍ਰੇਤਾ ਸੀ ਜਾਂ ਦੁਆਪਰ ਜਾਂ ਹੁਣ ਕਲਯੁਗ ਚੱਲ ਰਿਹਾ, ਚਾਰੇ ਯੁੱਗਾਂ ਵਿੱਚ ਹੀ ਜਿਨ੍ਹਾਂ ਨੇ ਸੱਚੇ ਨਾਮ ਦੀਆਂ ਕਮਾਈਆਂ ਕੀਤੀਆਂ, ਉਹਨਾਂ ਦੇ ਕੋਲ ਭਾਈ ਪਰਮਾਤਮਾ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਉਹ ਸੁੱਖ ਮਾਣਦੇ ਨੇ। ਜੀਵਨ ਸੁਖੀ, ਇਹ ਲੋਕ ਸੁਖੀ, ਇਹ ਪਰਲੋਕ ਸੁਹੇਲੇ ਮਿਲਦਾ ਹੈ।
ਮਿਲਾਪ ਨਾਲ ਨਾਮ ਕੋਈ ਦੀ ਦਾਤ ਹੈ। ਭਰਪੂਰ ਦੀ ਸਰਣੀ ਆ ਕੇ ਹੁਕਮ ਕਮਾਇਆ, ਗੁਰੂ ਸਾਹਿਬ ਜੀਆਂ ਦਾ ਗੁਰਮੁਖ ਬਣਿਆ, ਆਗਿਆਕਾਰੀ ਬਣਿਆ, ਫਿਰ ਗੁਰੂ ਤੁੱਠਾ ਹੋ ਜਾਂਦਾ, ਗੁਰੂ ਖੁਸ਼ ਹੋ ਜਾਂਦਾ ਆਪਣੇ ਪੱਲਿਆਂ, ਆਪਣੇ ਦਰੋਂ ਕੋਲੋਂ ਜੀਵ ਆਤਮਾ ਨੂੰ ਫਿਰ ਨਾਮ ਰੂਪੀ ਦਾਤ ਬਖਸ਼ਦਾ ਪਰਮਾਤਮਾ ਨਿਰੰਕਾਰ ਪਰਮੇਸ਼ਰ ਦੀ, ਤੇ ਉਹਦੇ ਮਨ ਵਿੱਚੋਂ ਫਿਰ ਤ੍ਰਿਸ਼ਨਾ ਵਾਲੀ ਅੱਗ ਪਿਆਸ ਸਮਾਪਤ ਹੋ ਜਾਂਦੀ ਹੈ। ਹਰ ਸੇਤੀ ਮਨ ਰਵ ਰਿਹਾ ਘਰ ਹੀ ਮੈਂ ਦਾਸ। ਉਹਨਾਂ ਦਾ ਮਨ ਕੇਵਲ ਪਰਮਾਤਮਾ ਪਰਮੇਸ਼ਰ ਨਾਲ ਘੁਲਿਆ ਮਿਲਿਆ ਰਹਿੰਦਾ ਹੈ। ਆਪਣੇ ਉਦਾਸ ਤੇ ਭਾਵ ਨਿਰਲੇਪ ਦੀ ਮੈਲ ਵਿੱਚੋਂ, ਵਿਕਾਰਾਂ ਵਾਲੇ ਮੈਲ ਵਿੱਚੋਂ ਉੱਪਰ ਉੱਠ ਕੇ ਉਹ ਭਾਈ ਸ਼ਬਦ ਨਾਲ ਜੁੜ ਕੇ ਪਰਮਾਤਮਾ ਨੇ ਜੀ। ਜਿਨ੍ਹਾਂ ਨੌ ਤਿਨ ਬਲਿਹਾਰੇ ਜਾਸ ਗੁਰਮ੍ਰਿਤ, ਜਿਨ੍ਹਾਂ ਨੇ ਭਾਈ ਹਰੀ ਦੇ ਨਾਮ ਦਾ ਰਾਣੇ ਪ੍ਰਤੀ ਮੈਂ ਕੁਰਬਾਨ ਸਦਕੇ ਜਾਵਾਂ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ। ਨਦਰੀ ਬਖਸ਼ਿਸ਼ ਕਿ ਭਾਈ ਇਹ ਨਾਮ ਜਿੱਡਾ ਅਮੋਲਕ ਹੈ, ਜਿਹਦਾ ਦੇ ਕੁਰਬਾਨ ਗੁਰੂ ਸਾਹਿਬ ਜਾਂਦੇ ਨੇ, ਉਹ ਭਾਈ ਦੀ ਕਿਰਪਾ ਮਿਹਰ ਨਾਲ ਪ੍ਰਾਪਤ ਹੁੰਦਾ ਹੈ ਜੀ, ਜੋ ਸੱਚੇ ਗੁਣਾਂ ਦੇ ਨਾਲ ਭਰਪੂਰ ਹੈ ਜੀ। ਪ੍ਰਾਪਤੀ ਪਰਮਾਤਮਾ ਦੀ ਕਿਰਪਾ ਨਾਲ ਉੱਚਾ ਸ਼ਬਦ ਵਡਿਆਈ ਬਖਸ਼ਦਾ ਗੁਰੂ ਦੀ, ਜਿਹਦੇ ਦੁਆਰਾ ਨਾਮ ਮਿਲਣਾ ਹੈ ਹੋਣੀਆਂ ਨੇ। ਤੇ ਸਭ ਤੋਂ ਵੱਡਾ ਧੰਨਵਾਦ ਕੀਤਾ ਗੁਰੂ